ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ HARJAS BOUTIQUE channel ਦੇ ਵਿੱਚ। ਹਾਂਜੀ, ਅੱਜ ਆਪਾਂ ਇੱਕ ਤੁਹਾਡੇ ਲਈ tips ਲੈ ਕੇ ਆਏ ਹਾਂ ਜੀ। ਇਹ ਹੈਗੀ ਆਪਣੀ interlock machine. ਜਦੋਂ ਆਪਾਂ ਕੱਪੜੇ ਵਗੈਰਾ interlock ਕਰਦੇ ਹਾਂ ਜੀ, ਤਾਂ ਇਹਦੇ ਵਿੱਚ ਡਸਟ ਵਗੈਰਾ ਹੋ ਜਾਂਦੀ ਆ ਅਤੇ ਧਾਗੇ ਵਗੈਰਾ ਹੋ ਜਾਂਦੇ ਆ, ਠੀਕ ਹੈ, ਜੋ ਆਪਾਂ ਕੱਪੜੇ ਦੀ interlock ਕਰਦੇ ਹਾਂ। ਤਾਂ ਅੱਜ ਆਪਾਂ ਤੁਹਾਨੂੰ ਇੱਕ tips ਦੱਸਾਂਗੇ ਕਿ ਕਿੱਦਾਂ ਆਪਾਂ ਇਹਨੂੰ clean ਕਰ ਸਕਦੇ ਹਾਂ, ਠੀਕ ਹੈ। ਚਲੋ ਜੀ, ਦੇਖਦੇ ਹਾਂ ਵੀ ਉਹ ਕਿਹੜੀ tips ਆਪਣੀ। ਹਾਂਜੀ, ਆਹ ਦੇਖੋ ਜੀ, ਇਹ ਆਪਣਾ ਡਰਾਇਰ, ਠੀਕ ਹੈ ਜੀ। ਵੈਸੇ ਆਪਣੇ ਘਰਾਂ ਵਿੱਚ ਹੀ ਹੁੰਦਾ ਹੀ ਆ ਡਰਾਇਰ, ਠੀਕ ਹੈ ਜੀ। ਅਤੇ ਇਹਦੇ ਨਾਲ ਆਪਾਂ interlock machine ਜਿਹੜੀ ਉਹ ਆਪਾਂ clean ਕਰਾਂਗੇ। ਆਓ ਦੇਖੋ ਕਿੱਦਾਂ ਕਰਦੇ ਹਾਂ ਆਪਾਂ। ਹਾਂਜੀ, ਪਹਿਲਾਂ ਆਪਾਂ ਇਹਨੂੰ ਚਾਲੂ ਕਰ ਲਾਂਗੇ, ਇਹਨੂੰ ਸਟਾਰਟ ਕਰ ਲਾਂਗੇ ਜੀ। ਸਟਾਰਟ ਕਰ ਲਿਆ ਆਪਾਂ, ਦੇਖੋ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਸਾਰੇ ਵਿੱਚ interlock machine ਦੇ ਵਿੱਚ ਆਪਾਂ ਡਰਾਇਰ ਮਾਰ ਦਾਂਗੇ, ਠੀਕ ਹੈ। ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦੇ ਵਿੱਚ ਕਿੰਨੀ ਡਸਟ ਵਗੈਰਾ ਹੁੰਦੀ ਹੈ, ਧਾਗੇ ਵਗੈਰਾ ਹੋ ਜਾਂਦੇ ਆ, ਠੀਕ ਹੈ। ਆਹ ਦੇਖੋ, ਆਹ ਦੇਖੋ, ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੀ ਹਾਂ। ਆਹ ਦੇਖੋ, ਡਸਟ ਵਗੈਰਾ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ, ਠੀਕ ਹੈ। ਇਹ ਬਿਲਕੁਲ ਸਾਫ਼ ਹੋ ਜੂਗੀ ਇਹ ਡਰਾਇਰ ਨਾਲ। ਆਹ ਦੇਖੋ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ ਡਸਟ ਵਗੈਰਾ ਕਿੱਦਾਂ ਨਿਕਲ ਰਹੀ ਹੈ। ਦੇਖੋ ਜੀ, ਆਹ ਦੇਖੋ ਕਿੱਦਾਂ ਡਸਟ ਵਗੈਰਾ ਨਿਕਲ ਕੇ ਕਾਊਂਟਰ 'ਤੇ ਆ ਗਈ ਆਪਣੇ ਟੇਬਲ 'ਤੇ। ਆਹ ਦੇਖੋ, ਇਹਦੇ ਨਾਲ ਬਿਲਕੁਲ clean ਹੋ ਜਾਊਗੀ। ਤੁਸੀਂ ਪਲੀਜ਼ ਇਹ ਟ੍ਰਿਕ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਸਾਈਡਾਂ ਨੂੰ ਆਪਾਂ ਇਹਨੂੰ clean ਕਰ ਦਾਂਗੇ। ਇਹ ਬਹੁਤ ਵਧੀਆ ਜੀ ਟ੍ਰਿਕਾਂ, ਬਹੁਤ ਕੰਮ ਆਉਣ ਵਾਲੀ ਯੂਜ਼ਫੁਲ ਟ੍ਰਿਕਾਂ। ਇਹਨੂੰ ਪਲੀਜ਼ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਤਾਂ ਤੁਹਾਡੀ ਜਿਹੜੀ machine ਹੈ ਬਿਲਕੁਲ ਸਾਫ਼ ਹੋ ਜਾਊਗੀ, ਬਿਲਕੁਲ clean ਹੋ ਜਾਊਗੀ। ਆਹ ਦੇਖੋ, ਬਿਲਕੁਲ ਸਾਰੀ ਡਸਟ ਵਗੈਰਾ ਖਤਮ ਹੋ ਗਈ ਹੈ ਇਹਦੇ ਵਿੱਚੋਂ, ਠੀਕ ਹੈ ਜੀ। ਅਗਰ ਤੁਹਾਨੂੰ ਸਾਡੀ ਇਹ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਵਿੱਚ ਦੱਸਿਓ ਕਿ ਕਿਹਨੂੰ ਕਿਹਨੂੰ ਇਹ ਟ੍ਰਿਕ ਸਾਡੀ ਵਧੀਆ ਲੱਗੀ ਅਤੇ ਕਿਹਨੇ ਕਿਹਨੇ ਟਰਾਈ ਕੀਤੀ, ਠੀਕ ਹੈ ਜੀ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਰਿਓ, ਸ਼ੇਅਰ ਕਰਿਓ। Thank you for watching.